ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਏ ਦਿਨ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਉਧਰ ਹੀ ਹੁਣ ਇੱਕ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਕਾ ਜਿਹਾ ਮੁੰਡਾ ਕੌਲੀ ਵਿੱਚ ਕੁਝ ਖਾਂਦਾ ਨਜ਼ਰ ਆ ਰਿਹਾ ਹੈ ਤੇ ਇਸ ਮੁੰਡੇ ਦੀ ਮਾਂ ਆ ਕੇ ਇਸ ਨੂੰ ਪੁੱਛਦੀ ਹੈ ਕਿ ਪੁੱਤ, ਤੂੰ ਕੀ ਖਾ ਰਿਹਾ ਹੈ? ਤਾਂ ਫਿਰ ਕੀ ਹੁੰਦਾ ਹੈ, ਇਸ ਭੋਲੇ ਜਿਹੇ ਮੁੰਡੇ ਨੇ ਜੋ ਜਵਾਬ ਅੱਗੋਂ ਆਪਣੀ ਮਾਂ ਨੂੰ ਦਿੱਤਾ, ਉਸ ਨੂੰ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ ਕਿ ਅੱਜ ਕੱਲ੍ਹ ਦੇ ਜਵਾਕ ਕਿੰਨੇ ਜ਼ਿਆਦਾ ਤੇਜ਼ ਹੋ ਚੁੱਕੇ ਨੇ। ਬਾਕੀ ਕੀ ਹੈ ਪੂਰੀ ਗੱਲਬਾਤ, ਤੁਸੀਂ ਵੀ ਦੇਖੋ ਇਹ ਵੀਡੀਓ ਤੇ ਵੀਡੀਓ ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ।
ਕੀ ਖਾਣਾ ਪੁੱਤੂ?
ਪਲੇਨ ਦੇ ਅੰਦਰ ਠੰਡੀ ਪਾਤੀ।
ਉਹ ਵੀ ਖਾਈ ਜਾਂਦਾ ਤੂੰ।
ਬੜਾ ਅੱਛਾ ਲੱਗ ਰਿਹਾ।
ਪਲੇਨ ਦੇ ਅੰਦਰ ਠੰਡੀ ਪਾਤੀ।
ਹਾਏ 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 ਹਾਏ, ਹਾਂ ਹਾਂ।